ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਇੱਕ ਪਾਸੇ ਜਿੱਥੇ ਸਰਕਾਰ ਵੱਲੋਂ ਕਿਸਾਨਾਂ ਦੀ ਫਸਲ ਦਾ ਇੱਕ ਇੱਕ ਦਾਣਾ ਚੁੱਕਣ ਦੇ ਦਾਅਵੇ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ, ਉੱਥੇ ਹੀ ਜਦੋਂ ਇਹ ਫਸਲ ਮੰਡੀਆਂ ਦੇ ਵਿੱਚ ਵੱਖ-ਵੱਖ ਵਿਭਾਗਾਂ ਵੱਲੋਂ ਖਰੀਦ ਲਈ ਜਾਂਦੀ ਹੈ ਤਾਂ ਫਿਰ ਇਸ ਦੀ ਖੱਜਲ ਖੁਆਰੀ ਸ਼ੁਰੂ ਹੋ ਜਾਂਦੀ ਹੈ। ਇਦਾਂ ਦਾ ਹੀ ਇੱਕ ਮਾਮਲਾ ਪਠਾਨਕੋਟ ਵੇਖਣ 'ਚ ਸਾਹਮਣੇ ਆਇਆ, ਜਿੱਥੇ ਕਿ ਐਫ ਸੀ ਆਈ ਗੋਦਾਮ ਦੇ ਵਿੱਚ, ਜਿੱਥੇ ਗੋਦਾਮ ਦੇ ਬਾਹਰ ਟਰੱਕਾਂ ਦੀਆਂ ਲੰਬੀਆਂ-ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਹਨ ਅਤੇ ਟਰੱਕ ਡਰਾਈਵਰ ਵਿਭਾਗ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਹਨ, ਜਿਸ ਦੇ ਪਿੱਛੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਪਿਛਲੇ ਕਰੀਬ ਦਸ ਦਿਨਾਂ ਤੋਂ ਗੱਡੀਆਂ ਖਾਲੀ ਨਹੀਂ ਕਰਵਾਈਆਂ ਜਾ ਰਹੀਆਂ। ਕਣਕ ਦੀ ਫਸਲ ਨਾਲ ਭਰੀਆਂ ਬੋਰੀਆਂ ਟਰੱਕਾਂ ਦੇ ਵਿੱਚ ਲੱਦੀਆਂ ਹੋਈਆਂ ਹਨ, ਜੋ ਕਿ ਖਾਲੀ ਗੋਦਾਮ ਦੇ ਵਿੱਚ ਨਹੀਂ ਕਰਵਾਇਆ ਜਾ ਰਿਹਾ, ਜਿਸ ਦੇ ਰੋਸ ਵਜੋਂ ਟਰੱਕ ਡਰਾਈਵਰਾਂ ਦੇ ਇਕੱਠੇ ਹੋ ਕੇ ਐਫ ਸੀ ਆਈ ਗੋਦਾਮ ਦੇ ਬਾਹਰ ਹੀ ਧਰਨਾ ਦੇ ਦਿੱਤਾ ਅਤੇ ਮੰਗ ਕਰ ਰਹੇ ਨੇ ਕਿ ਗੱਡੀਆਂ ਨੂੰ ਜਲਦ ਤੋਂ ਜਲਦ ਖਾਲੀ ਕਰਵਾਇਆ ਜਾਏ। ਉਧਰ ਵਿਭਾਗ ਵੱਲੋਂ ਲੇਬਰ ਨਾ ਹੋਣ ਦੇ ਲਾਰੇ ਲੱਪੇ ਲਾ ਟਾਲ ਮਟੋਲ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਮੈਂ ਹਰਕੇਸ਼ ਸ਼ਰਮਾ, ਬਮਿਆਲ।
और ट्रांसशिपमेंट हो सकती है, ट्रांसशिपमेंट होगी।
ਆਦਾ ਹੈ, ਕਈਆਂ ਨੂੰ ਦਸ ਦਸ ਦਿਨ ਹੋ ਗਏ ਆ।
ਚਲੋ ਸਟੇਸ਼ਨ ਹੀ ਅੰਦਰ ਜੀ ਉੱਪਰ।
ਫਟਾਫਟ ਕਰੀ ਜਾਂਦਾ, ਮਾਈਕ ਡਾਊਨ ਹੋ ਗਿਆ।
ਐਫ ਸੀ ਆਈ ਮੁਰਦਾਬਾਦ! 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 ਐਫ ਸੀ ਆਈ ਮੁਰਦਾਬਾਦ!
ਪੁਰਸ਼ੋਤਮ ਸਿੰਘ ਹੈ ਜੀ।
ਹਾਂਜੀ ਪੁਰਸ਼ੋਤਮ ਜੀ, ਕੀ ਦਿੱਕਤ ਆ ਰਹੀ ਹੈ, ਤੁਸੀਂ ਧਰਨਾ ਦੇ ਰਹੇ ਹੋ?
ਦਿੱਕਤ ਹੈ ਸਰ, ਇਹ ਗੱਡੀ ਔਨ ਰਿਕਾਰਡ ਹੈ, ਮੇਰੇ ਕੋਲ ਬਿਲਟੀ ਹੈ। ਅਸੀਂ ਤੇਰਾਂ ਤਰੀਕ ਨੂੰ ਗੱਡੀਆਂ ਲਾਈਆਂ ਸੀ ਲਾਈਨ ਦੇ ਵਿੱਚ ਉਧਰ ਸੇ ਵੇਅਰ ਹਾਊਸ। ਛੇ ਦਿਨ ਉੱਥੇ ਗੱਡੀ ਖਲੋ ਕੇ ਕੰਡੇ ਤੋਂ ਮੇਰੀ ਗੱਡੀ ਵਾਪਸ ਕੀਤੀ ਆ। ਕਹਿੰਦੇ ਵੀ ਇਹ ਮਾਲ ਤੁਹਾਡਾ ਉਧਰ ਉਤਰੇਗਾ, ਇੱਧਰ ਚੌਲ ਉਤਰਨਗੇ। ਹੁਣ ਉਧਰ ਵੀ ਚੌਲ ਵੀ ਉਤਰੀ ਜਾਂਦੇ ਆ ਤੇ ਇੱਧਰ ਵੀ ਚੌਲ ਉਤਰੀ ਜਾਂਦੇ ਆ। ਹੁਣ ਚਾਰ ਦਿਨ ਤੋਂ ਇੱਥੇ ਖੜੇ ਆ, ਪਰੇਸ਼ਾਨ ਹੋ ਗਏ ਅਸੀਂ ਬਹੁਤ। ਕਿਸ਼ਤਾਂ ਦੀ ਗੱਡੀ ਆ, ਮੈਂ ਗਰੀਬ ਆਦਮੀ ਆ, ਸਿੰਗਲ ਮੋਟਰ ਮਾਲਕ ਆ ਜੀ। ਦੱਸੋ ਮੈਂ ਕਿੱਧਰ ਜਾਵਾਂ?
ਤੁਸੀਂ ਕੀ ਮੰਗ ਕਰਦੇ ਹੋ ਹੁਣ?
ਪਰ ਸਾਡੀ ਗੱਡੀ ਖਾਲੀ ਹੋਣੀ ਚਾਹੀਦੀ ਆ। ਜਿੰਨਾ ਚਿਰ ਸਾਡਾ ਫੈਸਲਾ ਨਹੀਂ ਹੋਏਗਾ, ਇੱਥੇ ਬੈਠੇ ਰਵਾਂਗੇ। ਤੇਰਾਂ ਤਰੀਕ ਤੋਂ ਆ ਜੀ, ਆਹ ਔਨ ਰਿਕਾਰਡ ਮੇਰੇ ਕੋਲ ਕਾਗਜ਼ ਹੈ ਜੀ, ਬਿਲਟੀ ਬਸ।
ਕੁਲਜੀਤ ਸਿੰਘ, ਸੈਕਟਰੀ ਡੀਐਸਪੀ।
ਕੀ ਮੁਸ਼ਕਲ ਆ ਰਹੀ ਹੈ, ਤੁਸੀਂ ਧਰਨਾ ਦੇ ਰਹੇ ਹੋ?
ਮੁਸ਼ਕਲ ਜੀ, ਸਾਨੂੰ ਸੱਤ ਸੱਤ ਦਿਨ ਹੋ ਗਏ ਆ, ਕਈਆਂ ਨੂੰ ਦਸ ਦਸ ਦਿਨ ਹੋ ਗਏ ਆ।
ਰਿਕਾਰਡ ਹੈ ਜੀ।
ਚੌਲਾਂ ਦੀਆਂ ਗੱਡੀਆਂ ਖਾਲੀ ਕਰੀ ਜਾਂਦੇ ਆ। ਮਾਲਕ ਇੱਥੇ ਆਏ ਚੌਲਾਂ ਦੇ, ਉਹਨਾਂ ਕੋਲ ਪੈਸੇ ਲਾ ਕੇ ਉਹਨਾਂ ਦੀਆਂ ਗੱਡੀਆਂ ਲਵਾਈ ਜਾਂਦੇ ਆ। ਕਣਕ ਦੀਆਂ ਗੱਡੀ ਕੋਈ ਨਹੀਂ ਜਾਣ ਦਿੰਦੇ ਅੰਦਰ। ਇਸ ਕਰਕੇ ਸਾਨੂੰ ਸਾਰੀ ਰਾਤ ਮੱਛਰ ਨਹੀਂ ਸੌਣ ਦਿੰਦਾ ਇੱਥੇ। ਇੰਨਾ ਇੱਥੇ ਗੰਦ ਆ। ਕਿਰਪਾ ਕਰਕੇ ਸਾਡੀਆਂ ਗੱਡੀਆਂ ਦੋ ਦਿਨ ਦੇ ਵਿੱਚ ਸਾਰੀਆਂ ਖਾਲੀ ਕਰਵਾਈਆਂ।
ਸਰ ਦੀ ਵਜ੍ਹਾ ਇਹ ਹੈ
ਕਹਿ ਦਿੰਦੇ ਇੱਥੋਂ ਦਸ ਦਿਨ ਖਿਲਾਰ ਕੇ ਉਹ ਪਰਲੇ ਗੋਦਾਮਾਂ 'ਚ ਭੇਜਤਾ। ਛੇ ਛੇ ਦਿਨ ਉੱਥੇ ਖੜੇ ਰਹੇ। ਛੇ ਦਿਨ ਬਾਅਦ ਵਾਰੀ ਆਈ ਤੇ ਗੋਦਾਮਾਂ 'ਚੋਂ ਫੇਰ ਗੱਡੀਆਂ ਬਾਹਰ ਕੱਢ ਦੀਆਂ। ਕਹਿੰਦੇ ਇੱਥੇ ਨਹੀਂ ਵਾਰੀ, ਉੱਧਰ ਚੱਲ ਜਾਓ। ਅਸੀਂ ਚੌਲ ਖਾਲੀ ਕਰਦੇ। ਇਸ ਕਰਕੇ ਵੀ ਸਾਡੀ ਬੇਨਤੀ ਆ।
लेबर का इशू है सी डब्ल्यू सी में, उस करके क्या हुआ, गाड़ियाँ हो गई यहाँ पर डाइवर्ट। हमारे पास अंदर स्पेस नहीं है, ओपन में लगना है, उसके लिए हम एग्री हैं। हमारे पास क्रेट की अवेलेबिलिटी नहीं है, क्रेट अवेलेबल करा रहे हैं और कवर अवेलेबल करा रहे हैं।
नहीं, ये लोग कह रहे हैं कि पिछले पाँच पाँच सात सात दिन से ये
सर, पाँच दिन से वहाँ खड़े थे। मेरे पास जितने ट्रक है वो बात कर रहा हूँ, मैं बात।
सर, यहाँ पे यहाँ पे
गेट पास कटा है पाजी सी डब्ल्यू सी पठानकोट का, ए डिपो है एफ एस डी पठानकोट, इसलिए यहाँ करके नहीं कर सकते। उधर लेबर की शॉर्टेज है, आप उधर जाके लेबर कॉन्ट्रैक्ट से पता कीजिए, तब करके यहाँ ट्रक डाइवर्ट हुए हैं बस।
अब इनका क्या हाल है?
ये उतारेंगे।